ਸਭ ਤੋਂ ਪਹਿਲਾਂ ਆਪਣੇ ਸਾਰੇ ਦਰਸ਼ਕਾਂ ਨੂੰ ਟੀਮ ਇੰਡੀਆ ਵੱਲੋਂ T20 World Cup ਦੀ ਬਾਦਸ਼ਾਹਤ ਹਾਸਲ ਕਰਨ ਤੇ ਲੱਖ ਲੱਖ ਵਧਾਈ। ਪੂਰੇ ਦੇਸ਼ ਦੇ ਵਿੱਚ ਟੀਮ ਇੰਡੀਆ ਦੀ ਜਿੱਤ ਉੱਪਰ ਰਾਤ ਤੋਂ ਹੀ ਜਸ਼ਨ ਮਨਾਇਆ ਜਾ ਰਿਹਾ ਹੈ, ਫਿਰ ਭਾਵੇਂ abohar ਪਿੱਛੇ ਕਿਉਂ ਰਹੇ। ਅੱਜ abohar ਵਿੱਚ ਆਲ ਇੰਡੀਆ ਅਰੋੜਾ ਖੱਤਰੀ ਪੰਜਾਬੀ ਕਮਿਊਨਿਟੀ ਵੱਲੋਂ ਦੇਸ਼ ਦੀ ਜਿੱਤ ਉੱਪਰ ਜਸ਼ਨ ਮਨਾਇਆ ਗਿਆ ਅਤੇ ਲੱਡੂ ਵੰਡ ਕੇ ਖੁਸ਼ੀ ਮਨਾਈ ਗਈ। ਇਸ ਮੌਕੇ ਉੱਪਰ ਪ੍ਰਧਾਨ ਨਰੇਸ਼ ਖੁਰਾਣਾ, ਮੇਅਰ ਵਿਮਲ ਠਠਈ ਅਤੇ ਕਰਨਲ SPR ਗਾਬਾ ਵੱਲੋਂ ਸਾਰੇ ਦੇਸ਼ ਵਾਸੀਆਂ ਨੂੰ ਵਧਾਈ ਦਿੱਤੀ ਗਈ। ਉਹਨਾਂ ਨੇ ਕਿਹਾ ਕਿ ਸਾਡੇ ਖਿਡਾਰੀ ਦੇਸ਼ ਦੇ ਚਾਨਣ ਮੁਨਾਰੇ ਹਨ, ਜਿਨ੍ਹਾਂ ਨੇ ਦੇਸ਼ ਦਾ ਨਾਂ ਰੋਸ਼ਨ ਕੀਤਾ ਹੈ। ਕਰਨਲ SPR ਗਾਬਾ ਨੇ ਕਿਹਾ ਕਿ 17 ਸਾਲਾਂ ਬਾਅਦ ਸਾਡੇ ਘਰ ਟਰਾਫੀ ਆਈ ਹੈ ਤੇ ਇਹ ਬਹੁਤ ਹੀ ਖੁਸ਼ੀ ਦਾ ਦਿਨ ਹੈ। ਪ੍ਰਧਾਨ ਨਰੇਸ਼ ਖੁਰਾਣਾ ਨੇ ਕਿਹਾ ਕਿ ਇਸ ਜਿੱਤ ਨਾਲ ਦੇਸ਼ ਵਾਸੀਆਂ ਦਾ ਮਨੋਬਲ ਵਧਿਆ ਹੈ ਤੇ ਉਹ ਸਾਰੇ ਖਿਡਾਰੀਆਂ ਅਤੇ ਦੇਸ਼ ਵਾਸੀਆਂ ਨੂੰ ਵਧਾਈ ਦਿੰਦੇ ਹਨ।
ਪਹਿਲੇ ਤਾਂ ਮੈਂ ਪਲੇਅਰਸ ਨੂੰ ਤੇ ਹਿੰਦੁਸਤਾਨੀਆਂ ਨੂੰ ਵਧਾਈ ਦੇਣਾ ਕਿ ਜਿਨ੍ਹਾਂ ਨੇ ਭਾਰਤ ਦਾ ਮਾਣ ਉੱਚਾ ਕੀਤਾ, 140 ਕਰੋੜ ਭਾਰਤੀਆਂ ਦਾ ਮਾਣ, ਤੇ ਸਾਡੇ ਉਹ ਸਰਤਾਜ ਨੇ ਜਿਨ੍ਹਾਂ ਦੀ ਬਦੌਲਤ ਅੱਜ ਅਸੀਂ ਜਸ਼ਨ ਮਨਾ ਰਹੇ ਹਾਂ ਕਿ ਹਿੰਦੁਸਤਾਨ ਦੇ ਕ੍ਰਿਕਟ ਦੇ ਉਹ ਸਿਤਾਰੇ ਜਿਹੜੇ ਕਿ ਹਮੇਸ਼ਾ ਹੀ ਚਾਨਣ ਮੁਨਾਰ ਨੇ ਸਾਡੇ, ਤੇ ਹਮੇਸ਼ਾ ਹੀ ਐਸੇ ਤਰ੍ਹਾਂ ਹੀ ਉਹ ਹਿੰਦੁਸਤਾਨ ਵਾਸਤੇ ਟਰਾਫੀਆਂ ਲਿਆਂਦੇ ਰਹਿਣਗੇ ਤੇ ਹਿੰਦੁਸਤਾਨ ਦਾ ਨਾਂ ਉੱਚਾ ਕਰਨਗੇ। ਮੈਂ ਫੇਰ ਤੁਹਾਡੇ ਸਾਰਿਆਂ ਨੂੰ, abohar ਵਾਸੀਆਂ ਨੂੰ ਸਪੈਸ਼ਲੀ, ਉਹਨਾਂ ਦੇ ਇੰਡੀਅਨ ਟੀਮ ਦੇ ਜਿੱਤਣ ਦੀ ਖੁਸ਼ੀ 'ਚ ਬਹੁਤ ਬਹੁਤ ਵਧਾਈ ਦਿੰਦਾ।
ਔਰ ਇਹ ਦੇਖੋ, ਸਾਡੇ ਪ੍ਰਧਾਨ ਮੰਤਰੀ ਦਾ ਦਿਲ ਦੇਖੋ, ਉਹਨਾਂ ਨੇ ਪਰਸਨਲੀ ਪਲੇਅਰਾਂ ਨੂੰ ਰਾਤ ਨੂੰ ਗੱਲਬਾਤ ਕੀਤੀ ਟੀਮ ਨਾਲ ਤੇ ਉਹਨਾਂ ਨੂੰ ਵਧਾਈ ਦਿੱਤੀ। ਸਾਡੇ ਲਈ ਬਹੁਤ ਹੀ ਖੁਸ਼ੀ ਦਾ ਦਿਨ ਸੀ ਇਹ। ਔਰ 17 ਸਾਲਾਂ ਬਾਅਦ ਸਾਡੇ ਘਰੇ ਟਰੋਫੀ ਆਈ, ਸਾਡਾ ਭਾਰਤ ਦਾ ਨਾਮ, ਪੂਰੇ ਹਿੰਦੁਸਤਾਨ ਦਾ ਨਾਮ ਪੂਰੇ ਵਰਲਡ ਦੇ ਵਿੱਚ ਫੇਮਸ ਹੋਇਆ ਹੈ।
ਬਹੁਤ ਹੀ ਖੁਸ਼ੀ ਦਾ ਦਿਨ ਹੈ ਅੱਜ ਸਾਡੇ ਲਈ ਔਰ ਇੰਡੀਆ ਦੇ ਲਈ। ਪਹਿਲਾਂ ਤਾਂ ਸਭ ਤੋਂ ਪਹਿਲਾਂ ਸਾਰੀ ਇੰਡੀਆ ਟੀਮ ਨੂੰ ਵਧਾਈ, ਫਿਰ ਸਾਰੇ ਇੰਡੀਆ ਨੂੰ ਵਧਾਈ। ਸ਼ਹਿਰ ਇੰਡੀਆ ਦਾ ਮਨੋਬਲ ਇਸ ਜਿੱਤ ਨਾਲ ਬਹੁਤ ਹੀ ਉੱਚਾ ਹੋਇਆ ਹੈ ਔਰ ਹਰ ਆਦਮੀ ਖੁਸ਼ੀ ਮਾਨ ਰਿਹਾ ਹੈ। ਸਭ ਨੂੰ ਇਸ ਦੀ ਬਹੁਤ ਬਹੁਤ ਵਧਾਈ ਔਰ ਮੇਰੀ ਪਲੇਅਰਸ ਨੂੰ ਦਾ ਧੰਨਵਾਦ ਵੀ ਔਰ ਫਿਰ ਵਧਾਈ।
ਠੀਕ ਹੈ ਜੀ।